ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਪੰਜਾਬ 'ਚ ਹੜ੍ਹਾਂ ਦੇ ਹਾਲਾਤ 'ਚ ਨੁਕਸਾਨ ਹੋਏ ਦੇਖ ਕੇ ਇੱਕ ਗੱਲ ਯਾਦ ਆ ਗਈ। ਇੱਕ ਵਾਰੀ ਚੜ੍ਹਦੀ ਉਮਰੇ ਨੌਜਵਾਨ ਮੁੰਡਾ ਫੱਫੜ ਕੋਲੇ ਗਿਆ ਤੇ ਫੱਫੜ ਉਹਨੂੰ ਲੈ ਕੇ ਕੋਠੇ ਚੜ੍ਹ ਗਿਆ। ਕਹਿੰਦਾ, ਦੇਖ ਓਏ, ਉਹ ਸੱਤ ਕਿੱਲੇ ਤਿੰਨ ਸਾਲ ਪਹਿਲਾਂ ਰਜਿਸਟਰੀ ਕਰਾਈ ਸੀ, ਆਹ ਦੇਖ ਕਾਕਾ, ਦੋ ਕਿੱਲੇ ਨਾਲ ਲੱਗਦੇ ਵੱਟ ਦੇ ਨਾਲ ਵੱਟ ਪਿਛਲੇ ਸਾਲ ਰਜਿਸਟਰੀ ਕਰਾਈ ਸੀ ਤੇ ਆਹ ਦੋ ਕਿੱਲੇ ਦੂਜੇ ਪਾਸੇ ਵੱਟ ਲੱਗਦੀ ਹੈ ਤੇ ਇਹਦੀ ਹਜੇ ਰਜਿਸਟਰੀ ਕਰਾਉਣੀ ਹੈ, ਬਿਆਨਾ ਕੀਤਾ। ਖਾ ਪੀ ਕੇ ਪੈ ਗਏ ਤੇ ਮੀਂਹ ਆ ਗਿਆ, ਬਰਾਂਡਾ ਲੱਗ ਗਿਆ ਚੋਣ। ਹੌਲੀ ਹੌਲੀ ਚੂੰਦਾ ਚੂੰਦਾ ਧਾਰ ਵਗਦੀ ਰਹੀ ਤੇ ਮੋਘਾ ਹੀ ਖੁੱਲ ਗਿਆ। ਮੁੰਡਾ ਕਹਿੰਦਾ, ਲਿਆ ਫੱਫੜਾ, ਸੱਤ ਕਿੱਲੇ ਵਾਲੀ ਰਜਿਸਟਰੀ ਆ ਮੋਘੇ 'ਚ ਦਈਏ ਤੇ ਪਾਣੀ ਬੰਦ ਕਰੀਏ। ਇਹੀ ਹਾਲ ਪੰਜਾਬ ਦਾ ਹੈ। ਅਸੀਂ ਪੰਜਾਬ ਤੋਂ ਕਦੇ ਸਰਕਾਰਾਂ ਤੋਂ ਇਨਫਰਾਸਟ੍ਰਕਚਰ ਤਾਂ ਮੰਗਿਆ ਹੀ ਨਹੀਂ। ਅਸੀਂ ਮੰਗਿਆ ਫ੍ਰੀ ਆਟਾ ਦਾਲ, ਫ੍ਰੀ ਬਿਜਲੀ, ਫ੍ਰੀ ਸਫ਼ਰ। ਹੁਣ ਦੇ ਲਓ ਉਹਨਾਂ ਨੂੰ ਮੋਘਿਆਂ 'ਚ, ਕਿਉਂਕਿ ਸਰਕਾਰ ਨੇ ਉਹੀ ਪੈਸਾ ਜਿਹੜਾ ਡਿਵੈਲਪਮੈਂਟ ਤੇ ਲੱਗਣਾ ਸੀ, ਬੰਨ ਮਜ਼ਬੂਤ ਕਰਨੇ ਸੀ ਜਾਂ ਹੋਰ ਚੀਜ਼ਾਂ, ਕਿਸ਼ਤੀਆਂ ਖਰੀਦਣੀਆਂ ਸੀ, ਇਹ ਚੀਜ਼ਾਂ 'ਚ ਬਚਾਓ ਕਰਨਾ ਸੀ, ਸੈਂਡ ਕਢਾਉਣੀ ਸੀ, ਡੀਸਿਲਟਿੰਗ ਕਰਾਉਣੀ ਸੀ ਡਰੇਨਾਂ ਦੀ, ਉਹ ਤੁਹਾਨੂੰ ਆਹ ਚੀਜ਼ਾਂ 'ਚ ਫ੍ਰੀ ਦੇ ਫੰਡਾਂ 'ਚ ਦੇਤਾ ਤੇ ਤੁਸੀਂ ਬੜੇ ਖੁਸ਼ ਹੋਗੇ। ਅੱਜ ਸੋਚਣਾ ਚਾਹੀਦਾ ਤੁਹਾਨੂੰ ਵੀ ਆਹ ਜਿਹੜੇ ਜ਼ੀਰੋ ਬਿੱਲ ਦਿਖਾਉਂਦੇ ਸੀ ਥੱਬਿਆਂ ਦੇ ਥੱਬੇ, ਇਹਨਾਂ ਨੂੰ ਕਿਸੇ ਮੋਘੇ 'ਚ ਦੇ ਕੇ ਪਾਣੀ ਬੰਦ ਕਰ ਲਓ। ਆਹ ਨੀਲੇ ਪੀਲੇ ਕਾਰਡਾਂ ਨੂੰ ਵੀ ਕਿਤੇ ਡੈਮ ਦੇ ਜਿੱਥੇ ਟੁੱਟੇ ਨੇ ਉੱਥੇ ਲਾ ਦਿਓ, ਸ਼ਾਇਦ ਫਾਟਕ ਹੀ ਸਵਰ ਜੇ। ਜਦੋਂ ਆਪਾਂ ਸਰਕਾਰਾਂ ਹੀ ਕੁਰਾਹੇ ਰਾਹ ਪਾ ਲਈਆਂ ਆਪਦੇ ਲਾਲਚਾਂ ਕਾਰਨ, ਤੇ ਫਿਰ ਹੁਣ ਰੋਣ ਪਿੱਟਣ ਕਾਹਦਾ? ਆਪਾਂ ਤਾਂ ਸਰਕਾਰ ਤੋਂ ਕਦੇ ਕੋਈ ਚੰਗੀ ਚੀਜ਼ ਮੰਗੀ ਨਹੀਂ, ਆਪਾਂ ਤਾਂ ਫ੍ਰੀ ਦੀਆਂ ਮ- ਚੀਜ਼ਾਂ ਮੰਗੀਆਂ ਨੇ। ਹੁਣ ਪੱਚੀ ਤੀਹ ਹਜ਼ਾਰ ਤੇ ਜੌਬ ਕਰਨ ਵਾਲੀ, ਚਾਲੀ ਹਜ਼ਾਰ ਤੇ ਜੌਬ ਕਰਨੀਆਂ ਔਰਤਾਂ ਜਿਹੜੀਆਂ ਸਕੂਲ 'ਚ ਪੜ੍ਹਾਉਣ ਜਾਂਦੀਆਂ ਨੇ, ਉਹਨਾਂ ਨੂੰ ਵੀ ਫ੍ਰੀ ਸਫ਼ਰ ਦੀ ਲੋੜ ਹੈ। ਹਜੇ ਉੱਤੋਂ ਸਾਰਿਆਂ ਵਾਸਤੇ ਪੰਦਰਾਂ ਸੌ ਰੁਪਈਆ ਪਰ ਮਹੀਨੇ ਮੰਗਦੇ ਸੀ ਸੂਟ ਸਵਾਉਣ ਵਾਸਤੇ। ਉਹ ਤਾਂ ਚੰਗਾ ਹੋਇਆ ਤੁਹਾਡੀਆਂ ਜ਼ਮੀਨਾਂ ਵੇਚਣੋਂ ਸਰਕਾਰ ਹਟ ਗਈ, ਨਹੀਂ ਤਾਂ ਤੁਹਾਨੂੰ ਉਹ ਪੰਦਰਾਂ ਸੌ ਦੇ ਦੇਣ ਦੇ ਚੱਕਰ 'ਚ ਤੁਹਾਡੀਆਂ ਜ਼ਮੀਨਾਂ ਵੀ ਖੋਹ ਲੈਣੀਆਂ ਸੀ। ਤੇ ਦੋਸਤੋ, ਯਾਦ ਰੱਖੋ, ਇਹ ਸਰਕਾਰਾਂ ਪੱਲਿਓਂ ਕੁਛ ਨਹੀਂ ਦਿੰਦੀਆਂ। ਜਦੋਂ ਤੁਸੀਂ ਫ੍ਰੀ ਦੀਆਂ ਚੀਜ਼ਾਂ ਮੰਗਦੇ ਹੋ, ਉਹ ਜਿੱਥੇ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ, ਸਿਕਿਉਰਿਟੀ, ਸੇਫਟੀ ਔਰ ਇਹੋ ਜਿਹੇ ਇਨਫਰਾਸਟ੍ਰਕਚਰ ਦੀਆਂ, ਉੱਥੋਂ ਕੱਟ ਕੇ ਤੁਹਾਨੂੰ ਦਿੱਤੀਆਂ ਜਾਂਦੀਆਂ ਨੇ। ਤੁਸੀਂ ਬੱਲੇ ਬੱਲੇ ਹੋ ਕੇ ਵੋਟਾਂ ਪਾਉਂਦੇ ਹੋ ਤੇ ਵੋਟਾਂ ਪਾਉਂਦੇ ਹੋ, ਫਿਰ ਭੁਗਤਦੇ ਹੋ, ਕਿਉਂਕਿ ਸਰਕਾਰਾਂ ਹੱਥ ਖੜੇ ਕਰ ਦਿੰਦੀਆਂ ਨੇ। ਫਿਰ ਤੁਹਾਨੂੰ ਲੱਗਦਾ ਹੈ ਵੀ ਬਾਹਰੋਂ ਕੋਈ ਆ ਕੇ ਮਦਦ ਕਰੂਗਾ, ਜੇ ਅਸੀਂ ਆਪ ਇੱਕ ਦੂਜੇ ਦੀ ਮਦਦ ਕਰਾਂਗੇ। ਤੇ ਸਾਨੂੰ ਇਹ ਕਲਚਰ ਜਿਹੜਾ ਬੰਦ ਕਰਨਾ ਪੈਣਾ। ਇਹ ਫ੍ਰੀ ਦਾ ਜਿਹੜਾ ਕਲਚਰ ਆ, ਇਹ ਸਰਕਾਰਾਂ ਦੇ ਸਾਰੇ ਫੰਡ ਤਾਂ ਖਾਈ ਜਾਂਦਾ, ਨਾਲ ਹੀ ਨਾਲ ਫੰਡ ਦੇਣ ਵਾਲਿਆਂ ਨੂੰ ਇੱਕ ਖਾਣ ਦਾ ਮੌਕਾ ਵੀ ਦਿੰਦਾ ਹੈ, ਕਿਉਂਕਿ ਹਜ਼ਾਰਾਂ ਫਰਜ਼ੀ ਕਾਰਡ, ਹਜ਼ਾਰਾਂ ਫਰਜ਼ੀ ਹੋਰ ਚੀਜ਼ਾਂ ਬਣਦੀਆਂ ਨੇ ਵਿੱਚ, ਜਿਨ੍ਹਾਂ ਦੇ ਨਾਲ ਅੱਧੇ ਪੈਸੇ ਵੀ ਅਸਲ ਹੱਕਦਾਰਾਂ ਤੱਕ ਨਹੀਂ ਪਹੁੰਚਦੇ। ਆਓ ਸਰਕਾਰਾਂ ਤੇ ਜ਼ੋਰ ਪਾਓ ਕਿ ਕੰਮ ਦਾ ਮੁੱਲ ਪਾਓ, ਫ੍ਰੀ ਦੀਆਂ ਚੀਜ਼ਾਂ ਵੰਡਣਾ ਪਾਓ, ਤੇ ਚਾਹੇ ਚੀਜ਼ ਜਿਹੜੀ ਮਹਿੰਗੀ ਹੈ ਉਹਨੂੰ ਸਸਤੀ ਦਿਓ, ਪਰ ਉਹਦਾ ਕੁਛ ਨਾ ਕੁਛ ਮੁੱਲ ਹੋਵੇ ਤਾਂ ਕਿ ਲੋਕ ਉਹਦੀ ਕੀਮਤ ਜਾਣਨ। ਲੋਕ ਉਹਨਾਂ ਨੂੰ ਫ੍ਰੀ ਦਾ ਸਮਝ ਕੇ ਸਾਰਾ ਦਿਨ ਜੇ ਮਕਾਨਾ ਵੀ ਜਾਣਾ ਤੇ ਬੱਸਾਂ 'ਚ ਚੜ੍ਹ ਕੇ ਨਾ ਲੋਕ ਤੁਰੇ ਫਿਰਦੇ ਰਹਿਣ। ਦੋਸਤੋ, ਗੱਲ ਕਈਆਂ ਨੂੰ ਚੁਭਣੀ ਜ਼ਰੂਰ ਹੈ ਕਿ ਫ੍ਰੀ ਦੀਆਂ ਫੈਸਿਲਿਟੀਆਂ ਬੰਦ ਕਰਨ ਦੀ ਗੱਲ ਹੈ, ਪਰ ਵੱਡੇ ਨੁਕਸਾਨ ਨੂੰ ਰੋਕਣ ਵਾਸਤੇ ਇਹ ਛੋਟਾ ਨੁਕਸਾਨ ਹਰ ਕਿਸੇ ਨੂੰ ਝੱਲਣਾ ਪੈਣਾ। ਦੇਖਦੇ ਰਹੋ ਸਾਡੀ ਵੀਡੀਓ। ਸਤਿ ਸ਼੍ਰੀ ਅਕਾਲ।